ਕੋਰੇ ਨੇ ਤਾਂ ਫੁੱਲਾਂ ਦੀ ਵਜਾ ਕਥਾ ਹੀ ਖਰਾਬ ਕਰ ਦਿੱਤੀ ਏ।
ਕੀ ਕਰਨ ਡਈ ਭੂਆ?
ਵੇਖਣ ਡਈ ਵੀ ਏਡੇ ਏਡੇ ਸੋਹਣੇ ਫੁੱਲ ਲਿਆ ਕੇ ਲਾਏ ਸੀ, ਇੰਨੀ ਠੰਡ ਪਈ ਤੇ ਇੰਨਾ ਕੋਰਾ ਪਿਆ ਵਾ, ਫੁੱਲਾਂ ਦਾ ਰੋਹਬ ਪੋਸ਼ ਹੀ ਨਹੀਂ ਰਿਹਾ ਕਿਤੇ।
ਠੀਕ ਤੇ ਹੈਗੇ ਸਾਰੇ।
ਠੀਕ ਕਿੱਥੋਂ ਆ ਗਿਆ, ਵੇਖ ਬੂਟੇ ਹੀ ਕਾਲੇ ਪੈ ਗਏ ਕਿੱਦਾਂ, ਠੰਡ ਨੇ ਉੱਠਣ ਨਹੀਂ ਦਿੱਤੇ ਤਾਂ।
ਆਹੋ, ਗੁੱਡੇ ਵੀ ਨੀ ਅੱਜ ਉੱਡਣ ਡੇ, ਮੈਂ ਵੇਖਣ ਡਿਆ ਦੋ ਤਿੰਨ ਹੀ ਉੱਡਣ ਡੇ।
ਗੱਲ ਸੁਣ, ਵੱਡਾ ਹੋਇਆ ਵਾ ਤੂੰ, ਐਵੇਂ ਨਾ ਮੂੰਹ ਤਾਂਹ ਨੂੰ ਚੁੱਕ ਛੱਡਿਆ ਕਰ, ਤੈਨੂੰ ਪਤਾ ਹੈਗਾ ਕਿੱਦਾਂ ਦੀਆਂ ਹੈਗੀਆਂ ਵਾ।
ਤੇ ਫੇਰ ਲਿਆ ਦੇ ਫਿਰ, ਮੈਂ ਘਰ ਡਾਲਾਂ।
ਚੰਗਾ।
ਮੇਰੀ ਗੱਲ ਸੁਣ।
ਹਾਂ।
ਉਹ ਆਂਟੀ ਕੋਲ ਜਾਵਾਂ, ਤੇਰੀ ਸਹੇਲੀ ਜਿਹੜੀ?
ਤੂੰ ਕੀ ਕਰਨਾ ਉੱਥੇ, ਉਹਨਾਂ ਘਰ ਕਿਹੜਾ ਕੋਈ ਮੁੰਡਾ ਵਾ?
ਉਹ ਮੈਂ ਵਿਹਲਾ ਘੁੰਮਣ ਡਿਆ, ਮੈਂ ਕਿਹਾ ਮਿਲ ਆਵਾਂ।
ਚੱਲ ਜਾ ਮਿਲ ਆ, ਮਿਲ ਆ।
ਚੱਲ।
ਮਿਲ ਆ, ਮੈਂ ਸੇਵੀਆਂ ਬਣਾਉਣੀ ਆਉਂਦਿਆਂ ਨੂੰ।
ਨਹੀਂ, ਚਾਹ ਬਣਾ ਕੇ ਰੱਖ, ਠੰਡ ਬੜੀ ਆ।
ਚਾਹ ਹੀ ਪੀਂਦਾ ਰਹਿਣਾ ਹਰ ਵੇਲੇ। ਇਹ ਮੁੰਡੇ ਦਾ ਵੀ ਕੱਖ ਹਾਲ ਨਹੀਂ, ਚਾਹ ਕਦੀ ਘਰ ਨਹੀਂ ਪੀਤੀ। ਸੇਵੀਆਂ ਬਣਾ ਕੇ ਦਿੰਦੀ ਦੁੱਧ ਵਾਲੀਆਂ, ਨਿਆਣੇ ਨੂੰ ਖਾਣ ਪੀਣ ਦਾ ਹੁੰਦਾ ਵਾ।
ਕੋਈ ਨਹੀਂ ਇਹਨੂੰ ਹੈਗਾ ਲੱਥੀ ਚੜੀ ਯਾਦ ਵੀ ਕੁਛ ਰਿੰਨਣਾ ਪਕਾਉਣਾ ਵੀ ਆ। ਉਹ ਗੱਲ ਸ਼ਾਮਾਂ ਦਾ ਟਾਈਮ ਹੋ ਗਿਆ ਤੇ ਕਿਤੇ ਫਿਰਨ ਨਿਕਲ ਗਈ ਆ। ਕੀ ਕਰਾਂ ਦੱਸ ਇਹਦਾ ਇਲਾਜ? ਕੋਈ ਨਹੀਂ, ਜਦੋਂ ਆਊ ਫਿਰ ਕੇ ਮੈਂ ਵੀ ਉਦੋਂ ਹੀ ਕੁਛ ਧਰਨਾ, ਬੈਠੀ ਰਵੇ ਅੱਜ। ਨਾ ਮੈਂ ਕੋ ਧਰਨਾ, ਨਾ ਮੈਂ ਕੁਛ ਪਕਾਉਣਾ ਹੀ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੈਂ ਵੀ ਸਵੇਰ ਦੀ ਵੇਖਣ ਡਈ ਵੀ ਖਰੇ ਐਤਕੀ ਭੂਆ ਨੇ ਮਨਾ ਕਰਤਾ ਜਿਹੜਾ ਮੇਰੇ ਕੋਲ ਆਇਆ ਹੀ ਨਹੀਂ ਆ।
ਨਹੀਂ ਨਹੀਂ, ਉਹ ਮੈਂ ਨਾ ਠੰਡ ਬੜੀ ਤੇ ਕੰਬਲ 'ਚ ਪਿਆ ਸੀ।
ਹਾਂ।
ਤੇ ਮੈਂ ਬਾਹਰ ਆਇਆ ਗੁੱਡੇ ਡਾਉਣ ਤੇ ਅੱਜ ਹੈਗਾ ਹੀ ਨਹੀਂ ਕੋਈ ਇੱਥੇ।
ਆਈ ਅੱਜ ਮੀਂਹ ਦਾ ਕਰਕੇ ਕੋਈ ਵੀ ਨਹੀਂ ਡਿਆ ਗੁੱਡੇ ਡਾਉਣ। ਤੇ ਕਿੱਦਾਂ, ਚਾਹ ਲਿਆਵਾਂ ਬਣਾ ਕੇ?
ਨਹੀਂ ਭੂਆ, ਚਾਹ ਪੀਣ ਤੋਂ ਵੀ ਡਰ ਹੀ ਲੱਗਦਾ ਤੁਹਾਡੇ ਘਰਾਂ 'ਚੋਂ ਤੇ।
ਹਾਂ, ਡਰ ਕਿਉਂ ਲੱਗਦਾ ਈ? ਕਿਤੇ ਕੀ ਕਰ ਦੇਣ ਲੱਗਾ ਚਾਹ 'ਚ ਭਰਾਵਾ ਤੈਨੂੰ?
ਉਹ ਮੇਰੀ ਭੂਆ ਨੇ ਨੀ ਸੁੱਟੀ, ਨਿੱਕੀ ਭੂਆ, ਚਾਹ ਪਿਆ ਕੇ ਵਿੱਚ ਮਿੱਠਾ ਸੋਡਾ ਪਾਇਆ। ਉਹ ਤੇ ਕਿਤੇ ਮੈਨੂੰ ਇੰਨੀ ਮੁਸਕ ਆਈ ਨਾ ਲਾਗੋਂ। ਮੈਂ ਨੀ ਉਹਦੇ ਲਾਗੇ ਬੈਠਾ ਜਾ ਕੇ।
ਹਾਏ ਵੇ, ਉਹ ਤੇ ਵਿਚਾਰੀ ਨਾ ਪੁੱਛ ਹੀ ਕੁਛ ਨਾ, ਵਿਆਹ ਜਾਣਾ ਵਿਚਾਰੀ ਨੇ, ਇੰਨਾ ਉਹਦਾ ਜਲੂਸ ਨਿਕਲ ਗਿਆ ਨਾ। ਪਰ ਭੂਆ ਨੇ ਮੇਰੇ ਨਾਲ ਤੇ ਗੱਲ ਕੀਤੀ ਨਹੀਂ ਹੈਗੀ।
ਇਹੋ ਜਿਹੀਆਂ ਗੱਲਾਂ ਥੋੜੀ ਦੱਸਣ ਵਾਲੀਆਂ ਹੁੰਦੀਆਂ, ਤੈਨੂੰ ਪਤਾ ਹੀ ਆ।
ਹਾਏ, ਤੇ ਉਹਨੇ ਏਦਾਂ ਕਿਉਂ ਕੀਤਾ ਦੱਸ, ਸੋਡਾ ਕਿਉਂ ਪਾਤਾ ਉਹਨੂੰ?
ਉਹ ਜਿਹੜਾ 5000 ਵਾਲਾ ਸੂਟ ਨੀ ਗੱਲ ਚੱਲਣ ਡਈ?
ਹਾਂ।
ਉਹਦੇ ਕੋਲ 5000 ਵਾਲਾ ਸੂਟ ਆ।
ਆਹੋ।
ਮੇਰੀ ਭੂਆ ਕੋਲ ਹੈ ਨਹੀਂ ਸੀ।
ਹਾਏ ਨੀ, ਨੀ ਤੇਰੀ ਭੂਆ ਇੰਨੇ ਮੇਰੇ ਕੋਲੇ ਛੱਪੇ ਰੱਖਦੀ ਆ ਵੀ ਮੇਰੇ ਨਾਲ ਸਾਰੀ ਗੱਲ ਕਰਕੇ ਤੇ ਕੁੜੇ ਸੋਡੇ ਵਾਲੀ ਗੱਲ ਮੇਰੇ ਨਾਲ ਲੁਕਾ ਗਈ। ਹਾਏ ਨੀ।
ਭੂਆ ਵੇਖ ਲੈ, ਮੈਂ ਤੈਨੂੰ ਦੱਸਤਾ ਈ ਓ, ਤੇ ਮੇਰਾ ਨਾਂ ਨਾ ਲਈਂ ਜਾ ਕੇ, ਹੋਰ ਉਹਨੇ ਮੈਨੂੰ ਲੰਮੇ ਪਾਇਆ ਹੋਵੇ।
ਨਹੀਂ ਨਹੀਂ, ਮੈਂ ਨੀ ਨਾਂ ਤੇਰਾ ਲੈਂਦੀ। ਤੇ ਹੁਣ ਤੂੰ ਦੱਸ ਵੀ ਚਾਹ ਪੀਣੀ ਆ?
ਨਹੀਂ ਨਹੀਂ, ਹੁਣ ਤੇ ਚਾਹ ਤੋਂ ਡਰ ਹੀ ਲੱਗਦਾ ਇੱਥੇ, ਆਪਣੇ ਘਰ ਜਾ ਕੇ ਪੀਊਂ।
ਆਹੋ, ਭੂਆ ਤੇਰੀ ਨੇ ਤੈਨੂੰ ਨੀ ਸੋਡਾ ਪਾ ਕੇ ਦੇਣਾ ਤੇ ਹੱਦ ਮੁੱਕ ਗਈ ਆ। ਵੇ ਮੈਂ ਨਹੀਂ ਪਾ ਕੇ ਦਿੰਦੀ ਭਰਾਵਾ ਸੋਡਾ ਤੈਨੂੰ।
ਨਹੀਂ, ਓਦਾਂ ਵੀ ਉਹ ਭੂਆ ਕੀ ਕਹਿੰਦੇ ਆ, ਸੇਵੀਆਂ ਬਣਾ ਕੇ ਦੇਣ ਲੱਗੀ ਦੁੱਧ ਵਾਲੀਆਂ।
ਅੱਛਾ, ਤੇ ਤੂੰ ਓਦਾਂ ਸੁਣਾ ਵੀ ਭਾਬੀ ਹੁਣੀ, ਵੀਰ ਹੁਣੀ ਸਾਰੇ ਠੀਕ ਸੀ?
ਉਹ ਖਾਣੀਆਂ ਵਾ। ਆਹੋ।
ਠੀਕ ਆ, ਘਰ ਲੜਾਈ ਬੜੀ ਪਈ ਸਾਡੇ।
ਹਾਏ, ਕਾਹਦੇ ਨਾਲ, ਕਿਉਂ?
ਕੁਛ ਨਹੀਂ, ਪਾਪਾ ਨਾ ਪੀ ਕੇ 4 ਦਿਨ ਹੋਏ ਡਿੱਗਾ ਵਾ।
ਹਾਂ।
ਤੇ ਮੰਮੀ ਹੌਲੀ ਹੌਲੀ ਕਿਤੇ ਪੈਸੇ ਕੱਢਦੇ ਰਹੀ ਉਹਦੇ। ਤੇ ਵੱਡਾ ਹੱਥ ਮਾਰ ਲਿਆ ਉਹਨੇ 15,000 ਨੂੰ।
ਬੱਲੇ, ਤੇਰੀ ਮੰਮੀ ਵੀ ਏਦਾਂ ਕੱਖ ਨਹੀਂ ਹਾਲ ਉਹਦਾ ਵੀ।
ਤੇ ਮੈਨੂੰ ਕਹਿੰਦੀ ਤੈਨੂੰ 2000 ਦਊਂਗੀ। ਤੇ ਆ ਜਾ ਨਾਲ ਹੀ।
ਅੱਛਾ।
ਤੇ ਮੈਂ ਉਹਨੇ 2000 ਦੇ ਦਿੱਤਾ ਤੇ ਫਿਰ ਘਰ ਲੜਾਈ ਬੜੀ ਪੈ ਗਈ। ਮੈਂ ਇੱਧਰ ਨੂੰ ਆ ਗਿਆ ਫਿਰ।
ਹਾਏ ਦੱਸ, ਤੇ ਹੁਣ ਕਿੱਦਾਂ ਵਾ? ਆ ਸੱਚ ਬੁਲਟ ਮੈਂ ਵੇਖਣ ਡਈ ਕੱਲ, ਤੂੰ ਬੁਲਟ ਨਵਾਂ ਲੈ ਆਇਆ ਵਾ?
ਨਹੀਂ, ਉਹ ਤੇ ਯਾਰ ਦੋਸਤ ਕੋਲ ਮੰਗਿਆ ਮੈਂ।
ਅੱਛਾ, ਮੈਂ ਆਖਾਂ ਖਰੇ ਨਵਾਂ ਲੈ ਕੇ ਆਇਆ ਵਾ।
ਨਹੀਂ।
ਹਾਏ, ਮੈਨੂੰ ਤਾਂ ਹਿਰਖੀ ਲੱਗ ਗਿਆ ਵੀ ਦੱਸ, ਇੰਨੀ ਸ਼ਰਾਬ ਪੀਂਦਾ ਨਾ ਵੀਰ ਵੀ ਕਿਤੇ।
ਰੋਜ਼ ਹੀ ਨਾ ਪਾਪੇ ਨੇ ਨਾ ਮੰਮੀ ਨੂੰ ਮਾਰ ਮਾਰ ਕੇ ਤੇ ਨੁੱਕਰੇ ਲਾਇਆ ਹੁੰਦਾ ਵਾ।
ਹਾਏ ਦੱਸ, ਵਿਚਾਰੀ ਦੇ ਕਿਤੇ ਸੱਟ ਸੁੱਟ ਤੇ ਨੀ ਲੱਗੀ?
ਨਹੀਂ, ਮੈਨੂੰ ਵੀ ਫੜਨ ਲੱਗਾ ਸੀ, ਮੈਂ ਤੇ ਭੱਜ ਆਇਆ ਇੱਧਰ ਨੂੰ।
ਹਾਏ ਹਾਏ।
2 ਦਿਨ ਰਹੂੰਗਾ ਇੱਥੇ ਹੁਣ।
ਚੱਲ ਕੋਈ ਨਹੀਂ, ਰਹਿ ਤੂੰ ਹਫ਼ਤਾ ਖੰਡ, ਕਦੀ ਇੱਧਰ ਕਦੀ ਉੱਧਰ, ਕੋਈ ਗੱਲ ਨਹੀਂ।
ਗੱਟੂ ਨਹੀਂ ਹੈਗਾ ਤੁਹਾਡੇ ਘਰ?
ਗੱਟੂ ਨਹੀਂ ਪੁੱਤ ਕੋਈ ਵੀ ਹੈਗਾ, ਹੈਗੇ ਸੀ ਤੇ ਸਾਰੇ ਨਿਆਣਿਆਂ ਉਡਾ ਡੂ ਦਿੱਤੇ ਆ।
ਪ੍ਰੀਤ, ਕੀ ਕਰਨ ਡਈ ਆ?
ਕੁਛ ਨਹੀਂ ਮੰਮੀ, ਆ ਜਾਓ। ਕਰਨਾ ਕੀ, ਖਲਾਰਾ ਨਹੀਂ ਮੁੱਕਦਾ।
ਕੀ ਰਾਜਾ ਆਇਆ ਵਾ?
ਆਹੋ, ਰਾਜਾ ਆਇਆ।
ਲੜ ਕੇ ਆਇਆ?
ਨਾ ਨਾ, ਬੁਲਟ ਲੈ ਕੇ ਆਇਆ ਵਾ, ਵਧਾਈ ਦਓ ਸਗੋਂ।
ਮੇਰੇ ਕੋਲ ਪਰਦੇ ਨਾ ਰੱਖ, ਦਵਿੰਦਰ ਨੂੰ ਤੇ ਸਾਰਾ ਕੁਝ ਦੱਸ ਆਇਆ ਮੁੰਡਾ।
ਕੀ ਦੱਸ ਆਇਆ?
ਵੀ ਸਾਡੇ ਘਰ ਲੜਾਈ ਝਗੜਾ ਪਿਆ, ਮੰਮੀ ਮੇਰੀ ਨੂੰ ਕੁੱਟਦਾ ਡੈਡੀ ਮੇਰਾ।
ਹਾਏ, ਇਹ ਮੁੰਡੇ ਨੂੰ ਅਕਲ ਕਿਤੇ ਮਾਸਾ ਨਹੀਂ ਆਉਣੀ। ਆ ਵੇਖ ਲਾ, ਨਿੱਕੀਆਂ ਮੋਟੀਆਂ ਗੱਲਾਂ ਦੇ ਕਿੰਨੇ ਪਰਦੇ ਹੁੰਦੇ ਆ ਘਰ ਦੇ, ਪਰ ਇਹ ਇੱਕ ਇੱਕ ਚੀਜ਼, ਹਾਏ, ਕਿਹੜੇ ਵੇਲੇ ਦੱਸ ਆਇਆ?
ਕੀ ਪਤਾ, ਹੁਣ ਅਗਲੀ ਦੇ ਮਿਹਣੇ ਬਣ ਜਾਣੇ ਨਾ।
ਅੱਛਾ, ਮਿਲਣ ਜੋ ਗਿਆ। ਹਾਏ, ਜਾਂਦਾ ਜਾਂਦਾ ਉਹ ਤੇ ਮੰਜੇ ਤੇ ਪਈ ਸੀ ਬਿਮਾਰ ਨੂੰ, ਉੱਠ ਖਲੋਤੀ ਗੱਲਾਂ ਕਰਨ ਨੂੰ।
ਕੀ ਪਤਾ ਸਾਨੂੰ ਕਿਹੜੇ ਵੇਲੇ ਘਰ ਆਇਆ।
ਹੋਰ ਕੀ ਦੱਸ ਗਿਆ?
ਹੋਰ ਮੈਨੂੰ ਨਹੀਂ ਪਤਾ, ਏਦਾਂ ਹੀ ਆਂਦੀ, ਬੜੀ ਨਾਸਾਂ ਚੜਾ ਚੜਾ ਆਖਣ ਡਈ, ਵਧਾਈਆਂ ਹੋਣ, ਬੁਲਟ ਦੀਆਂ ਵਧਾਈਆਂ, ਨਾਲੇ ਕਿਸੇ ਦਾ ਮੰਗ ਕੇ ਲਿਆਇਆ ਈ।
ਹਾਏ, ਇਹ ਵੀ ਦੱਸ ਆਇਆ ਵਾ?
ਹਾਂ, ਸਾਰਾ ਕੁਝ।
ਬਿਮਾਰੀ ਪੈਣਾ ਕਿਤੇ, ਇਹਨੂੰ ਕਿੱਦਾਂ ਸਮਝਾਵਾਂ, ਵੇਖ ਲਾ।
ਤੇ ਹੁਣ ਸਮਝਾਉਣਾ ਕੀ ਆ?
ਨਹੀਂ, ਇੱਕੋ ਇੱਕ ਭਤੀਆ ਹੀ ਆ ਤੇ ਦਿਮਾਗੋਂ ਹੌਲਾ ਈ, ਇਹਨੂੰ ਕੋਈ ਪਤਾ ਨਹੀਂ ਲੱਗਦਾ ਕਿਹੜੀ ਗੱਲ ਦਾ ਪਰਦਾ ਰੱਖਣਾ, ਕਿਹੜੀ ਦਾ ਅਗਲੀ।
ਸ਼ਦੈਣੇ, ਜਦੋਂ ਆਇਆ ਸੀ ਨਾ, ਤੇ ਤੂੰ ਉਦੋਂ ਅੰਦਰ ਲਿਆ ਕੇ ਤੇ ਉਹਨੂੰ ਆਂਦੀ ਵੀ ਇਹ ਕਿਸੇ ਦੇ ਕੰਨੀ ਨਹੀਂ ਚੜ੍ਹਨੀ ਚਾਹੀਦੀ ਵੀ ਤੂੰ ਲੜ ਕੇ ਆਇਆ ਜਾਂ ਬੁਲਟ ਕਿਸੇ ਦਾ।
ਮੈਂ ਤੇ ਸਮਝਾਇਆ ਵੀ ਇਹ ਗੱਲ ਇੱਥੇ ਕਿਸੇ ਨਾਲ ਨਾ ਕਰੀਂ। ਚੱਲ ਕੋਈ ਨਹੀਂ, ਸਾਡੇ ਘਰ ਦਾ ਮਸਲਾ, ਉਹਨੂੰ ਇੱਥੇ ਅਸੀਂ ਕਿਸੇ ਦੇ ਪੈਸੇ
ਚੱਲ ਨਾਲੇ ਡਰ ਵੀ ਨਹੀਂ ਕਿਸੇ ਦਾ, ਕਿਹਦੇ ਘਰ ਨਹੀਂ ਹੁੰਦੀਆਂ, ਸਾਰਿਆਂ ਦੇ ਹੁੰਦੀਆਂ ਹੀ ਆ।
ਕਦੋਂ ਦਾ ਆਂਦਾ ਸੀ ਨਾ ਮੈਂ ਬੁਲਟ ਲੈਣਾ ਬੁਲਟ, ਤੇ ਮੈਂ ਸੋਚਿਆ ਆਪਣਾ ਲੈ ਆਇਆ, ਮੈਂ ਤੇ ਤਾਂ ਕਹਿਣ ਡਈ ਵਧਾਈਆਂ ਹੋਣ ਮੇਰੇ ਪੁੱਤ ਨੂੰ।
ਤੇ ਫੇਰ ਕੀ ਆ, ਹੁਣ ਜਿੰਨੇ ਜਿਹਦੇ ਥੱਲੇ ਉਹਦਾ ਹੀ ਆ।
ਆ, ਇਹ ਚ ਕਿਹੜੀ ਗੱਲ ਆ?
ਆਹੋ।
ਕਿੰਨੀ ਵੇਖੀ ਹੁਣ ਇਹਨੇ ਗੱਲ ਚੁੱਕਣੀ।
ਗੱਲ ਭੈੜੀ ਤਾਂ ਅੱਗੇ ਨਹੀਂ ਪੈਂਦੀ ਹੁੰਦੀ।
ਚੁੱਕ ਦੇ ਮੈਨੂੰ।
ਤੇ ਕੋਈ ਨਹੀਂ, ਗਾੜੀਓਂ ਕਰਦੀ ਝਾੜ ਪਝਾੜ।
ਆਹ, ਉਹ ਗੱਲ।
ਆਹੋ।
ਬਹਿ ਜਾ, ਸੇਵੀਆਂ ਲਿਆਵਾਂ ਬਣਾਈਆਂ?
ਬਣਾਈਆਂ?
ਆਹੋ।
ਰਾਜੇ ਲਈ?
ਆਹੋ, ਮੰਗਣ ਡਿਆ ਸੀ, ਮੰਗਣ ਤੇ ਨਹੀਂ ਮੰਗਦਾ ਸੀ, ਚਾਹ ਚਾਹ ਹੀ ਪੀ ਜਾਂਦਾ, ਚਾਹ ਹੀ ਮੰਗੀ ਜਾਂਦਾ। ਮੈਂ ਮਿੱਠੀ ਚੀਜ਼ ਕੋਈ ਬਣਾ ਕੇ ਦੇਨੀ ਆ।
ਚੱਲ ਲੈ ਲੂੰਗੀ ਮਾਸਾ ਮੈਂ ਵੀ।
ਕੋਈ ਗੱਲ ਨਹੀਂ, ਆਹੋ।
ਦਵਿੰਦਰ ਭੈਣ।
ਚੱਲ ਲੰਘ ਗਿਆ ਮਨਜੀਤ।
ਕੀ ਕਰੀ ਜਾਣ ਡਈ ਆ?
ਕਰਨਾ ਕੁਰਨਾ ਕੀ ਓ, ਗਰਮ ਪਾਣੀ ਨਾਲ ਨਹਾ ਕੇ ਹਟੀ ਓ।
ਠੀਕ ਹੁਣ ਸਿਹਤ ਠੀਕ ਆ?
ਆਹੋ, ਫਰਕ ਵਾ ਹੁਣ ਥੋੜਾ ਜਿਹਾ। ਆ ਜਿਹੜਾ ਲਾਗੇ ਬਹਿੰਦਾ ਕਹਿੰਦਾ ਮੁਸ਼ਕ ਆਉਂਦੀ, ਮੁਸ਼ਕ ਆਉਂਦੀ। ਗੱਲ ਤੇ ਏਡੀ ਵੀ ਨੀ ਕੋਈ ਹੋਈ, ਚਲੋ ਖਾਧਾ ਪੀਤਾ ਕੁਛ ਨਹੀਂ ਸੀ ਨਾ, ਤੇ ਉਹ ਪਾਣੀ ਜਿਹਾ ਹੀ ਜਿੱਦਾਂ ਤੂੰ ਆਂਦੀ ਹਾਂ।
ਆਹੋ, ਉਹੀ ਉਹਦਾ ਕਰਕੇ ਕੀ ਆ।
ਆਹੋ। ਹਾਂ।
ਓਦਾਂ ਨਾ ਹੱਦ ਹੀ ਹੋ ਗਈ ਤੇਰੇ ਨਾਲ, ਤੇਰੇ ਨਾਲ ਹੱਦ ਕੀ, ਤੇਰੇ ਨਾਲ ਹੱਦੋਂ ਵੱਧ ਹੀ ਹੋ ਗਈ ਆ।
ਵੱਧ ਹੋ ਗਈ ਆ ਤੇ ਜੱਗੋ ਤੇਰਵੀਂ ਹੋਣ ਵਾਲੀ ਗੱਲ ਹੀ ਓ।
ਹੋ ਗਈ।
ਕਿੰਨਾ ਮੈਨੂੰ ਚਾਅ ਸੀ ਮੈਂ ਵਿਆਹ ਜਾਣਾ, ਵਿਆਹ ਜਾਣਾ।
ਬੜਾ।
ਪਤਾ ਨਹੀਂ ਓਦਾਂ ਮੈਂ ਖਾਧਾ ਕੁਛ ਨਹੀਂ ਆ, ਪਤਾ ਨਹੀਂ ਕਿੱਦਾਂ।
ਓਦਾਂ ਨਾ ਜੀ ਨੀ ਕਰਨ ਡਿਆ ਕਹਿਣ ਨੂੰ, ਤੇਰਾ 5000 ਵਾਲਾ ਜਿਹੜਾ ਸੂਟ ਸੀ ਨਾ, ਉਹ ਵੇਖ ਕੇ ਸੜ ਗਈ।
ਸੜ ਗਈ, ਉਹ ਤੇ ਮੈਂ ਤੈਨੂੰ ਪਹਿਲਾਂ ਆਖਿਆ ਵੀ ਉਹੋ ਹੀ ਨਾ ਨਜ਼ਰ ਹੀ ਲੱਗ ਗਈ ਇਹਦੀ ਕਲੈਣੀ ਦੀ, ਤਾਂ ਤੇ ਮੇਰਾ ਪੇਟ ਖਰਾਬ ਹੋ ਗਿਆ ਸੀ।
ਹਾਏ ਨੀ ਭੋਲੀਏ, ਪੇਟ ਖਰਾਬ ਹੋਇਆ ਨੀ, ਪੇਟ ਖਰਾਬ ਕੀਤਾ ਗਿਆ ਵਾ।
ਕੀਤਾ ਗਿਆ ਵਾ? ਇਹ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ?
ਉਹਨੇ ਤੇਰੀ ਜਠਾਣੀ ਨੇ ਚਾਹ 'ਚ ਸੋਡਾ ਪਾ ਕੇ ਦਿੱਤਾ ਈ ਓ।
ਹਾਏ ਮੈਂ ਮਰ ਜਾ। ਹਾਂ, ਇੰਨੀ ਚਾਰ ਨਹੀਂ, ਤੈਨੂੰ ਕੌਣ ਆਂਦਾ ਐ ਮਰ ਜਾਨੀ ਆਪਣੀਆਂ ਹੀ।
ਮੰਨਦੀ ਨੀ। ਹਾਂ, ਆਂਦੀ ਤੈਨੂੰ ਕਿਉਂ ਆਂਦਾ? ਇਹਦਾ ਭਤੀਆ ਦੱਸ ਗਿਆ ਮੈਨੂੰ, ਗਿਆ ਸੀ ਮੇਰੇ ਲਾਗੇ ਹੋ ਕੇ ਆਇਆ ਵਾ ਤੇ ਆਂਦਾ ਭੂਆ, ਮੈਂ ਉਹ ਵੀ ਕਿੱਦਾਂ, ਮੈਂ ਕਿਹਾ ਵੀ ਚਾਹ ਬਣਾਵਾਂ, ਚਾਹ ਨਹੀਂ ਆਂਦਾ ਹੁਣ ਤੁਹਾਡੇ ਘਰਾਂ ਚੋਂ ਪੀਣੀ। ਮੈਂ ਕਿਹਾ ਕਿਉਂ? ਇਹ ਮੇਰੀ ਭੂਆ ਨੇ ਇੱਕ ਚਾਹ ਪਿਆਲ ਕੇ ਉਲਟਾ ਕੇ ਸੁੱਟੀ ਨਾ। ਮੈਂ ਕਿਹਾ ਤੇਰੀ ਭੂਆ ਨੇ ਕੀ ਕਰਤਾ ਉਹਨੂੰ? ਸੋਡਾ ਪਾ ਕੇ ਦਿੱਤਾ ਹੀ ਆਂਦਾ। ਫਿਰ ਮੈਨੂੰ ਪਤਾ ਲੱਗਾ।
ਹਾਂ ਪ੍ਰੀਤ, ਤੂੰ ਮੇਰੇ ਨਾਲ ਚੰਗੀ ਨਹੀਂ ਕੀਤੀ। ਇਹਦਾ ਤੇ ਬਦਲਾ ਕੀ ਤੇਰੀ ਤਾਂ ਹੁਣ ਵੇਖੀ ਤੇਰੇ ਝਾਟੇ 'ਚ ਅੱਗ ਨਾ ਪਾਈ ਤੇ ਆਖੀਂ ਆ ਮੇਰੀ ਸੱਸ ਆਂਦੀ ਆ ਉਹ ਤੇ ਚੰਗੀ ਬੜੀ ਆ, ਉਹ ਵੱਡੀ ਆ, ਵੱਡੀ ਦੇ ਲੱਛਣ ਵੇਖ ਲਾ। ਹਾਏ ਨੀ ਤੂੰ ਮੈਨੂੰ ਓਦਾਂ ਕਹਿ ਦਿੰਦੀ ਵੀ ਵਿਆਹ ਨਾ ਜਾ ਤੇ ਮੈਂ ਨਾ ਜਾਂਦੀ। ਕੁੜੇ ਹੋਰ ਸੋਡਾ ਪਾ ਦਿੰਦੀ, ਮੇਰਾ ਤੇ ਅੰਦਰ ਹੀ ਧੋ ਕੇ ਰੱਖਤਾ।
ਧੋਤਾ।
ਕਿਤੇ ਕਮਜ਼ੋਰੀ ਹੋਈ ਆ।
ਹੋ ਗਈ।
ਆ ਸਵੇਰ ਦੇ ਕੱਪੜੇ ਇਦਾਂ ਪਏ, ਕਿਤੇ ਚੁੱਕਣ ਦਾ ਹੌਸਲਾ ਨਹੀਂ ਪੈਣ ਡਿਆ, ਪਤਾ ਨਹੀਂ ਮੈਂ ਕਿੱਦਾਂ ਮਰਦੀ ਮਰਦੀ ਨੇ ਨਹਾਤਾ ਈ।
ਮੇਰੇ ਕੋਲ ਤੇ ਉਹ ਗੱਲ ਵੀ ਰਿਹਾ ਹੀ ਨਾ ਗਿਆ। ਮੈਂ ਕਿਹਾ ਮੈਂ ਪਹਿਲਾਂ ਦਵਿੰਦਰ ਭੈਣ ਨੂੰ ਦੱਸ ਕੇ ਆਵਾਂ ਵੀ ਤੇਰੇ ਨਾਲ ਆਹ ਗੱਲ ਹੋਈ ਓ।
ਮਨਜੀਤ, ਤੇਰਾ ਨਹੀਂ ਮੈਂ ਨਾਂ ਲੈਣਾ, ਤੈਨੂੰ ਨਹੀਂ ਮੈਂ ਗੱਲ ਥੱਲੇ ਆਉਣ ਦਿੰਦੀ।
ਇਹਨੇ ਮੈਨੂੰ ਮੁੜ ਕੇ ਛੱਡਣਾ ਨਹੀਂ।
ਤੇ ਲੈਣਾ ਇਹਦੇ ਮੈਂ ਭਤੀਏ ਦਾ ਹੀ ਆ। ਆ ਭੂਆ ਭਤੀਏ 'ਚ ਲੜਾਈ ਪਾਉਣੀ ਓ। ਇੱਕ ਵਾਰੀ ਮੈਨੂੰ ਜਾ ਲੈਣ ਦੇ, ਇਹਦੀ ਤੇ ਖਬਰ ਮੈਂ ਲੈਣੀ। ਅਸੀਂ ਨਾ ਮੋਟਰਸਾਈਕਲ ਲੈ ਲਿਆ, ਵਧਾਈਆਂ। ਉਹ ਨਖੱਤਾ ਕਿਹਦਾ ਮੰਗ ਕੇ ਲਿਆਈ ਓ ਤੇ ਵਧਾਈਆਂ ਲੈਂਦੀ ਫਿਰਦੀ।
ਮੈਂ ਵੀ ਡਈ ਪੁੱਛਣ, ਮੈਂ ਬੁਲਟ ਨਵਾਂ ਲਿਆ? ਨਹੀਂ ਭੂਆ, ਆਂਦਾ ਕਿਸੇ ਦਾ ਹੀ ਮੰਗ ਕੇ ਲਿਆਇਆ। ਫਿਰ ਮੈਂ ਤੇਰੇ ਮੰਮੀ ਡੈਡੀ ਠੀਕ ਵਾ?
ਹਾਂ।
ਨਹੀਂ, ਡੈਡੀ ਨੇ ਤੇ ਨਾ ਪੀ ਕੇ ਬੜੀ ਲੜਾਈ ਪਾਈ, ਮੰਮੀ ਨੂੰ ਰੋਜ਼ ਹੀ ਕੁੱਟਦਾ। ਉਹ ਨਖੱਤਾ ਸਾਰੀਆਂ ਗੱਲਾਂ ਦੱਸ ਆਉਂਦਾ ਵਾ ਤੇ ਇਹ ਪਰਦੇ ਪਾਉਂਦੀ ਰਹਿੰਦੀ।
ਆਹ ਤੇ ਬੜੀ ਵਧੀਆ ਗੱਲ, ਮੈਨੂੰ ਨੀ ਆ ਦੱਸੀ। ਮੈਨੂੰ ਤੇ ਮੁਸ਼ਕ ਆਉਂਦਾ ਭੂਆ ਤੇਰੇ ਲਾਗੋਂ, ਨਾ ਲਿਆ ਕਰ। ਮੈਂ ਕਿਹਾ ਤੇ ਮੈਨੂੰ ਕੀ ਪਤਾ ਸੀ ਔਂਤਰਿਆ ਤੇਰੀ ਭੂਆ ਦਾ ਬੇੜਾ ਗਰਕ ਆ ਵਾ।
ਉਹਨੇ ਮੈਨੂੰ ਹੁਣ ਦੱਸਿਆ ਹੋਣਾ।
ਹੈ ਸੋਡਾ ਜ਼ਿਆਦਾ ਪੈ ਜਾਂਦੀ ਤੇ ਮੇਰੇ ਵਰਗੀ
ਹਾਏ, ਭਾਵੇਂ ਚੱਲ ਕੋਈ ਨੀ, ਹੌਸਲਾ ਕਰ। ਚੱਲ ਠੀਕ, ਚੰਗਾ ਮੈਂ ਜਾਵਾਂ ਹੁਣ, ਮੇਰਾ ਨਾਂ ਨਾ ਉਹਦੇ ਕੋਲ ਲੈ ਲਈਂ।
ਚੰਗਾ। ਹਾਏ ਮੈਂ ਮਰ ਜਾਂ, ਕਿੰਨੀ ਤੇਜ਼ ਆ। ਮੈਨੂੰ ਐਵੇਂ ਨਹੀਂ ਚਾਹ ਫੜਾਉਣ ਆਈ ਤੇ ਉਹੋ ਜਿਹੀ ਮੇਰੀ ਫੁੱਟੀ ਕਿਸਮਤ, ਫੜ ਕੇ ਚਾਹ ਦਾ ਕੱਪ ਤੇ ਮੂੰਹ ਨੂੰ ਲਾ ਲਿਆ, ਜਿੱਦਾਂ ਕਦੀ ਕੁਛ ਵੇਖਿਆ ਨਹੀਂ ਹੁੰਦਾ। ਹਾਏ ਆਪਣੇ ਘਰ ਬਣਾਉਂਦੀ ਵਧੀਆ ਗੁੜ ਗੁੜ ਵਾਲੀ ਚਾਹ ਪੀਂਦੀ। ਇਹਦੀ ਤੇ ਮੈਂ ਲੈਨੀ ਖਬਰ, ਇਹਦੀਆਂ ਮੈਂ ਨੇਰੀਆਂ ਲਿਆਉਣੀ।
ਨਹਾ ਲਿਆ ਵਾ?
ਆਹੋ ਬੀਬੀ, ਨਹਾ ਲਿਆ ਵਾ।
ਹੁਣ ਹੋਈ ਠੀਕ ਕੋ?
ਆਹੋ, ਠੀਕ ਆ, ਫਰਕ ਵਾ। ਮੈਂ ਆਈ ਮਾੜਾ ਜਿਹਾ। ਨਹੀਂ, ਮੇਰੀ ਗੱਲ ਸੁਣ, ਜੇ ਤੂੰ ਮੈਨੂੰ ਓਦਾਂ ਕਹਿ ਦਿੰਦੀ ਨਾ ਵੀ ਕੁੜੀ ਤੂੰ 5000 ਵਾਲਾ ਸੂਟ ਲਿਆ ਵਾ ਤੇ ਉਹ ਨਾ ਪਾ ਤੇ ਨਾ ਵਿਆਹ ਜਾਈਂ, ਤੇ ਮੈਂ ਨਾ ਜਾਂਦੀ।
ਹਾਂ।
ਕੀ ਹਾਂ? ਨੀ ਐਡੇ ਐਡੀਆਂ ਹੇਰਾ ਫੇਰੀਆਂ।
ਨਾ ਆਈ ਆ।
ਨਹਾ ਲਿਆ ਵਾ।
ਕੀ ਹੇਰਾ ਫੇਰੀਆਂ ਕਰਦੀਆਂ?
ਤੇ ਤੇਰੇ ਭੇਤ ਵੀ ਖੁੱਲ ਗਏ ਆ।
ਕਿਹੜੀਆਂ ਹੇਰਾ ਫੇਰੀਆਂ?
ਤੂੰ ਮੇਰੀ ਚਾਹ 'ਚ ਮਿੱਠਾ ਸੋਡਾ ਜੋ ਪਾਤਾ।
ਹਾਏ, ਕਿਹਨੇ ਕਿਹਾ ਤੈਨੂੰ? ਕਿਹੜੀ ਨਖੱਤੀ ਨੇ ਕਿਹਾ?
ਜਿਹੜੀ ਨਖੱਤੀ ਨੇ ਕਿਹਾ, ਨਖੱਤੇ ਨੇ ਕਿਹਾ, ਉਹ ਤੈਨੂੰ ਮੈਂ ਦੱਸ ਦਿੰਨੀ ਆ।
ਕਿਹਨੇ? ਹਾਏ, ਕਿਹਨੂੰ? ਮੈਂ ਤਾਂ ਦੋ ਚੀਰੇ ਕਰਕੇ ਰੱਖਦਾ ਜਿਹਨੇ ਇੰਨੀ ਗੱਲ ਕਹੀ ਨੀ ਤੈਨੂੰ।
ਬੱਲੇ ਨੀ ਤੇਰੇ, ਨੀ ਛਾਲੋ ਤਾਲੋ, ਨੀ ਜ਼ਹਿਰ ਪਾ ਦਿੰਦੀ ਜ਼ਹਿਰ, ਤੇ ਤੇਰੀਆਂ ਆਸਾਂ ਮੁਰਾਦਾਂ ਸਾਰੀਆਂ ਹੋ ਜਾਂਦੀਆਂ ਪੂਰੀਆਂ। ਮੈਂ ਲੱਥ ਜਾਂਦੀ ਤੇਰੇ।
ਕਿਹਾ ਕਿੰਨੇ ਤੈਨੂੰ? ਕਿਹਾ ਕਿੰਨੇ ਆ?
ਤੇਰੇ ਭਤੀਏ ਨੇ।
ਹਾਏ ਹਾਏ।
ਨੀ ਭਲਾ ਹੋਵੇ ਉਹਦਾ, ਮੈਨੂੰ ਸਭ ਕੁਝ ਦੱਸ ਆਇਆ।
ਨੀ ਬਹਿ ਜਾ, ਬਹਿ ਜਾ।
ਨੀ ਬਹਿਣਾ ਬੂਹਣਾ ਕੀ ਆ?
ਨੀ ਬਹਿ ਜਾ, ਕਿਹਦੇ ਮਗਰ ਲੱਗ ਗਈ?
ਮੈਨੂੰ ਤੇ ਸੁਣ ਕੇ ਸੱਤੀ ਕੱਪੜੀ ਅੱਗ ਲੱਗ ਗਈ ਆ।
ਨੀ ਨਾ ਸੱਤੀ ਕੱਪੜੀ, ਐਵੇਂ ਸੜ ਕੇ ਸਵਾਹ ਹੋਈ ਜਾ, ਬਹਿ ਜਾ। ਠੀਕ ਅੱਗੇ ਨਹੀਂ ਫੇਰ ਡਹਿ ਪੈਣੀ ਸਟਾਰਟ ਹੋਣ, ਜਿੰਨਾ ਜ਼ੋਰ ਲਾਉਣ ਡਈ ਤੂੰ।
ਕੁੜੇ ਤੂੰ ਚੰਗੀ ਹੱਦ ਕੀਤੀ ਕੁੜੇ, ਓਦਾਂ ਕਹਿ ਦਿੰਦੀ ਹੈ।
ਨੀ ਨੀ ਭੈਣਾ, ਚੁੱਪ ਕਰ ਜਾ। ਨੀ ਕਿਹਦੇ ਪਿੱਛੇ ਲੱਗੀ ਨੀ? ਇਹੋ ਤੇ ਰੋਣੇ ਸਾਡੇ ਦਿਮਾਗ ਦਾ ਹੌਲਾ ਵਾ, ਦਿਮਾਗ ਦਾ ਹੌਲਾ। ਮੈਨੂੰ ਹੱਸਣ ਡਿਆ ਸੀ, ਆਂਦਾ ਭੈਣ ਤੇ ਏਦਾਂ ਪਈ ਬਿਸਤਰੇ 'ਚ ਜਿੱਦਾਂ ਨਾ ਉਹਨੂੰ ਕਿਸੇ ਨੇ ਸੋਡਾ ਪਾਤਾ ਹੋਣਾ। ਤੇ ਇਹਨੇ ਕਿਹਨੂੰ ਕਹਿਤਾ ਜਾ ਕੇ? ਕਿਹਨੂੰ ਕਹਿਤਾ?
ਮੈਂ ਆਨੀ ਆ, ਭਾਵੇਂ ਤੂੰ ਹੁਣ ਆ ਪਰਦੇ ਸੱਤ ਪਾ ਲਾ, ਜਿੰਨੇ ਮਰਜ਼ੀ ਪਰਦੇ ਪਾ ਲਾ, ਜਿਹੜੇ ਭੇਤ ਖੁੱਲ ਗਏ ਨਾ, ਉਹ ਖੁੱਲ ਗਏ ਆ। ਮੇਰੇ ਤੇ ਮਨੋਂ ਲੱਥ ਗਈ ਨਾ।
ਨੀ ਭੈਣਾ।
ਕੁੜੇ ਮੈਂ ਐਡੀਆਂ ਰੀਝਾਂ ਨਾਲ ਵਿਆਹ ਵੇਖਣਾ ਸੀ।
ਮੇਰੀ ਗੱਲ ਸੁਣੋ, ਅਸੀਂ ਤੇ ਅੱਗੇ ਬੜੇ ਦੁਖੀ, ਸਾਨੂੰ ਨਾ ਸਤਾਓ। ਸਾਡਾ ਇੱਕੋ ਇੱਕ ਭਤੀਆ, ਦਿਮਾਗੋਂ ਹੌਲਾ। ਅਜੇ ਉਹਨੇ ਤੈਨੂੰ ਬੜਾ ਕੁਛ ਕਹਿਣਾ, ਉਹਨੇ ਜ਼ਹਿਰ ਵੀ ਕਹਿ ਦੇਣੀ, ਉਹਨੇ ਕਈ ਕੁਛ ਕਹਿ ਦੇਣਾ। ਮੈਨੂੰ ਆਉਂਦਾ ਹੀ ਆਂਦਾ ਵੀ ਮੋਟਰਸਾਈਕਲ ਖਰੀਦ ਕੇ ਆਂਦਾ, ਤਾਂ ਪਿੱਛੋਂ ਵੀਰ ਦਾ ਫੋਨ ਆਇਆ, ਕਿਸੇ ਦਾ ਮੰਗ ਕੇ ਲੈ ਕੇ ਆਇਆ ਈ ਉਹ।
ਬਹੁਤਾ ਹੇਰੀਆਂ ਫੇਰੀਆਂ ਨਾ ਕਰ ਤੂੰ ਮੇਰੇ ਨਾਲ, ਚੰਗਾ? ਭਤੀਏ ਤੇਰੇ ਨੂੰ ਸਭ ਪਤਾ ਵਾ, ਉਹ ਅੱਗੇ ਵੀ ਆਉਂਦਾ ਜਾਂਦਾ ਰਿਹਾ ਵਾ।
ਅੱਗੇ ਆਂਦਾ ਜਾਂਦਾ ਨਾ।
ਕੋਈ ਉਹ
ਵੇਖ, ਘਰ ਚ ਚਾਂ ਚੂੰ ਪੈ ਹੁੰਦੀ ਆ। ਉਹ ਵੀਰ ਆਂਦਾ ਮਾੜਾ ਜਿਹਾ ਭਾਬੀ ਤੇਰੀ ਮੇਰੇ ਨਾਲ ਨਾਰਾਜ਼ ਹੋ ਗਈ, ਮਾੜੀ ਜਿਹੀ ਨਾਰਾਜ਼ ਹੋ ਗਈ।
ਮਾੜੀ ਜਿਹੀ ਕਿਉਂ ਨਾਰਾਜ਼ ਹੋਈ ਆ? ਮਾਂ ਖਰੇ ਤੇਰੀ ਟੰਕੇ ਲਾਉਂਦੀ ਰਹੀ ਆ, ਪੈਸੇ ਕੱਢਦੀ ਰਹੀ ਪਿਓ ਦੇ, ਤੇ ਉੱਥੇ ਪਈ ਲੜਾਈ ਅੱਤ ਦੀ, ਹੈ? ਇਹਨੂੰ ਕੱਢਤਾ ਘਰੋਂ।
ਓਹੀ ਓਹੀ ਵੀ ਘਰਾਂ 'ਚ ਸੌ ਓਹਲੇ ਪਰਦੇ ਹੁੰਦੇ, ਵੇਖ ਲਾ। ਤੇ ਮੰਮੀ ਨੂੰ ਵੀ ਦੱਸ ਆਇਆ ਕਿਤੇ, ਮੰਮੀ ਨੂੰ ਵੀ। ਦੱਸ ਕੀ ਸਾਡੀ ਸੱਸ, ਅਸੀਂ ਕੀ ਓਹਲੇ ਪਰਦੇ ਰੱਖਣੇ? ਵੀ ਜੇ ਤੇਰੇ ਮਾਂ ਪਿਓ 'ਚ ਕੋਈ ਅਣਬਣ ਮਾੜੀ ਮੋਟੀ ਹੋ ਗਈ ਤੇ ਤੂੰ ਮੁੰਡੇ ਦਾ ਮੋਟਰਸਾਈਕਲ ਚੁੱਕ ਲਿਆਇਆ। ਤਾਂ ਵੀਰ ਦਾ ਫੋਨ ਆਇਆ ਸੀ ਮਗਰ, ਵੀਰ ਕਹਿਣ ਡਿਆ ਵੀ ਏਡੀ ਵੀ ਕੋਈ ਗੱਲ ਨਹੀਂ, ਮਾੜਾ ਜਿਹਾ ਚੱਲ ਬੋਲ ਬਾਲ ਹੋਇਆ ਦੋਵਾਂ ਨਾਲ ਤੇ ਇਹਨੂੰ ਕੰਮ ਹੀ ਘਰ, ਦੋ ਦਿਨ ਕੰਮ ਕਰਦਾ ਪਿਆ, ਚੁੱਕ ਮੋਟਰਸਾਈਕਲ ਤੇ ਇੱਥੇ ਆ ਗਿਆ ਈ।
ਮੈਂ ਨਹੀਂ ਮੰਨਦੀ ਵੀ ਭਤੀਆ ਤੇਰਾ ਭੋਲਾ ਵਾ ਜਾਂ ਉਹ ਭੋਲੀਆਂ ਗੱਲਾਂ ਕਰਦਾ।
ਤੇ ਤੁਹਾਡੇ ਸਾਹਮਣੇ ਹੀ ਆ।
ਜਿਹੜੀਆਂ ਕਰਦਾ
ਸਾਹਮਣੇ ਹੀ ਆ, ਕਿਹੜਾ ਕੋਈ ਓਹਲਾ ਪਰਦਾ, ਸਾਹਮਣੇ ਹੀ ਆ।
ਤੇ ਸਾਹਮਣੇ ਹੀ ਆ, ਸਾਹਮਣੇ ਨੇ ਕੀਤੀਆਂ।
ਕੱਲ ਜਦੋਂ ਮੈਂ ਤੈਨੂੰ ਵਧਾਈ ਦਿੱਤੀ ਮੋਟਰ, ਤੂੰ ਉਦੋਂ ਦੱਸ ਵੀ ਭੂਆ ਮੈਂ ਮੰਗ ਕੇ ਲੈ ਕੇ ਆਇਆ ਕਿਸੇ ਦਾ।
ਵੇਖ, ਜੇ ਤੂੰ ਇੰਨੀ ਗੱਲ ਕੀਤੀ ਸੋਢੇ ਦੀ ਤੇ ਮੁੰਡੇ ਦੇ ਦਿਮਾਗ 'ਚ ਆਈ ਆ, ਉਹਨੂੰ ਕੀ ਪਤਾ ਕੀ ਹੋਇਆ ਕੀ
ਨੀ ਭੈਣੇ, ਮੇਰਾ ਕਿਹੜੇ ਸਿਰ ਤੇ ਬੇਵਕੂਫ, ਮੇਰੇ ਮੂੰਹ ਤੇ ਲਿਖਿਆ ਵਾ।
ਵੀ ਜੇ ਮੈਂ ਉਹਨੂੰ ਪਾਤਾ ਸੀ ਤੈਨੂੰ ਮੈਂ ਦੱਸ ਹੀ ਦੇਣਾ।
ਚੱਲ ਕੋਈ ਨੀ।
ਦੂਜੀ ਗੱਲ, ਤੇਰੇ ਮੈਂ ਘਰ ਗਈ ਹਾਂ ਸੋਡਾ ਪਾ ਕੇ ਦੇਣ, ਚਾਹ ਤੇ ਮੈਂ ਪੀਣ ਡਈ ਤੇ ਮੇਰੇ ਕੋਲ ਪੀਂਦੀ ਪੀਂਦੀ ਤੇ ਤੂੰ ਹੱਥ ਚੋਂ ਕੱਪ ਫੜ ਲਿਆ ਵੀ ਮੈਨੂੰ ਦੇ ਦੇ, ਮੈਂ ਘੁੱਟ ਪੀਣਾ, ਮੈਨੂੰ ਠੰਡ ਲੱਗੀ ਆ।
ਚੱਲ ਆ ਵੇ।
ਜਾਂ ਤੇ ਹੋਏ ਵੀ ਸਪੈਸ਼ਲ ਮੈਂ ਤੇਰੇ ਘਰ ਦੇਣ ਗਈ, ਫਿਰ ਤੂੰ ਕਹਿ ਸਕਦੀ ਮੈਨੂੰ।
ਆ ਵੇ। ਨਹੀਂ। ਆ ਵੇ, ਮੈਂ ਤੇ ਉਹ ਪ੍ਰਮਾਤਮਾ ਗਾੜੀ ਝੋਲੀ ਅੱਡ ਕੇ ਸਭ ਕੁਝ ਝੋਲੀ ਚ ਪਵਾ ਲਿਆ ਵਾ। ਉਹਦਾ ਬਹਿ ਜੇ ਬੇੜਾ, ਰਾਤੋਂ ਦਿਨ ਨਾ ਚੜੇ।
ਫੋਟੋ ਤਾਂ ਸਾਡੀ ਲੱਗੀ ਆ।
ਬਾਬੇ ਦੀ ਲੱਗੀ ਇੱਧਰ ਬਾਬੇ ਦੀ ਵੀ ਆ।
ਲੱਗੀ ਫੋਟੋ। ਇੱਧਰ ਹੀ ਆ ਬਾਬੇ ਦੀ, ਇੱਧਰ ਮੂੰਹ ਕਰ ਦੇ।
ਹੇ ਮਹਾਰਾਜ, ਜਿੰਨੇ ਮੇਰੇ ਨਾਲ ਕੀਤਾ ਨਾ, ਉਹਨੂੰ ਇਹ ਜਿਹੜੇ ਲੰਮੇ ਪੂਛਾਂ ਵਾਲੇ ਕੀੜੇ ਪੈਣ।
ਜਾ ਨੀ ਭੈਣਾ।
ਨਹੀਂ, ਜਿੰਨੇ ਮੇਰਾ ਬੇੜਾ ਗਰਕ ਕਰਤਾ।
ਕਿੱਦਾਂ ਦੀਆਂ ਜ਼ਬਾਨਾਂ ਬੋਲਣ ਡਈ ਆ? ਪੁੱਛਾਂ ਵਾਲੇ ਆਪ ਨੂੰ ਹੀ ਪੈ ਜਾਂਦੇ ਮੈਂ ਤੈਨੂੰ ਕਿਹਾ ਹਾਏ ਨੀ, ਇਹਨੇ ਫੇਰ ਕੱਢ ਲੈਣੀ, ਜ਼ੋਰ ਘੱਟ ਲਾ ਹੁਣ ਤੇ ਮੰਜੇ ਤੋਂ ਉੱਠੀ, ਨਹਾ ਕੇ ਆਈ, ਫੇਰ ਨਹਾਉਣ ਦਾ ਇਰਾਦਾ ਵਾ।
ਤੇ ਫਿਰ ਤੈਨੂੰ ਕਾਹਦਾ ਦੁੱਖ? ਜਿਹਨੂੰ ਪੈਣੇ ਪੈਣੇ। ਮੈਂ ਦਵਾਈ ਖਾਧੀ ਆ, ਤੂੰ ਬਹੁਤੇ ਨਾ ਆ ਜਿਹੜੀਆਂ ਮੋਮੋ ਠਗਣੀ ਜਾਂ ਗੱਲਾਂ ਨਾ ਮੇਰੇ ਨਾਲ ਮਾਰ, ਹੁਣ ਮਿੱਠੇ ਪੋਚੇ ਨਾ ਪਾ।
ਮੇਰੀ ਸੁਣ ਲੈ ਗੱਲ, ਤੈਨੂੰ ਮੈਂ ਪਿਆਰ ਨਾਲ ਸਮਝਾਉਣ ਡਈ ਆ ਵੀ ਉਹ ਥੋੜਾ ਜਿਹਾ ਸਿੱਧਾ, ਉਹਨੇ ਤਾਂ ਕਈ ਕੁਛ ਕਹਿਣਾ ਅਜੇ ਜਿੰਨੇ ਦਿਨ ਰਹਿਣਾ।
ਸਿੱਧਾ ਸਿੱਧੇ ਨੇ ਤੇ ਮੈਨੂੰ ਦੱਸਿਆ ਹੀ ਨਹੀਂ ਆ, ਮੈਨੂੰ ਤੇ ਮਨਜੀਤ ਨੇ ਦੱਸਿਆ ਜੇ ਸਿੱਧਾ ਸੁਣਨਾ ਚਾਹੁੰਨੀ ਆ ਤੇ।
ਹਾਏ ਹਾਏ, ਨੀ ਕਿਹਦੇ ਪਿੱਛੇ ਲੱਗ ਨੀ ਨਖੱਤੀਏ, ਲੋਕਾਂ ਦੇ ਪਿੱਛੇ ਲੱਗ ਕੇ ਆਪਣੇ ਘਰ ਲੜਾਈ ਪਾਉਣ ਡਈ।
ਉਹ ਤੇ ਵਿਚਾਰੀ ਉਸੇ ਵੇਲੇ ਆਈ। ਉਹਨੇ ਮੈਨੂੰ ਇੰਨੀ ਗੱਲ ਵੀ ਆਖੀ ਆ, ਆਂਦੀ ਜਿੱਦਣ ਮੈਂ ਆਈ ਹਾਂ ਨਾ ਸੂਟ ਵੇਖਣ ਤੇ ਆਂਦੀ ਸੀ ਵੀ ਇਹਨੂੰ ਨਾ ਮੈਂ ਜਾਣ ਦਿੱਤਾ।
ਉਹ ਤੇ ਬੜਾ ਕੁਛ ਕਹਿੰਦੀ। ਨਹੀਂ, ਉਹ ਤੇ ਬੜਾ ਕੁਛ ਕਹਿੰਦੀ।
ਕੀ ਕਹਿੰਦੀ
ਉਹ ਆਂਦੀ ਮੱਛਰੀ ਬੜੀ ਸੀ, ਬਹਿ ਗਈ ਠੰਡੀ ਹੋ ਗਈ, ਤੇ ਵਿਆਹ ਚ ਏਦਾਂ ਗੱਲਾਂ ਕਰਨ ਡਈ।
ਉਹ ਨਹੀਂ ਕਹਿੰਦੀ, ਮੈਂ ਹੁਣੇ ਪੁੱਛ ਲੈਣਾ ਵਾ।
ਪੁੱਛ ਲਈ।
ਭੱਜੀ ਕਿਤੇ?
ਮੇਰੀ ਗੱਲ ਸੁਣ, ਪੁੱਛ ਲਈ। ਤੈਨੂੰ ਮੈਂ ਇੱਕੋ ਗੱਲ ਦੱਸੀ ਆ ਵੀ ਅਸੀਂ ਅੱਗੇ ਬੜੇ ਦੁਖੀ, ਸਾਨੂੰ ਹੋਰ ਨਾ ਦਿਖਾ।
ਕੀ ਦੁਖੀ ਤੁਸੀਂ?
ਜੇ ਤੈਨੂੰ ਏਦਾਂ ਲੱਗਦਾ ਨਾ, ਜੇ ਤੈਨੂੰ ਏਦਾਂ ਲੱਗਦਾ ਨਾ ਤੇ ਅਸੀਂ ਤੇਰੀ ਚਾਹ ਚ ਕੁਛ ਪਾਤਾ ਤੇ ਤੂੰ ਗਾਂਹ ਤੋਂ ਨਾ ਪੀਵੀਂ।
ਨਹੀਂ, ਕੀ ਤੁਹਾਡੇ ਵੇਲਣੇ ਚ ਬਾਹ ਆਈ ਆ? ਹਾਂ। ਪਾਇਆ। ਪਾਇਆ ਤੁਸੀਂ।
ਗੱਲ ਖਤਮ, ਲੜਨ ਵਾਲੀ ਕਿਹੜੀ ਗੱਲ ਆ?
ਤੇ ਜਿੱਦਣ ਮੈਂ ਵੈਰ ਕੱਢੇ ਨਾ ਤੇ ਲੱਗ ਪਤਾ ਜਾਣਾ ਤੇਰੇ ਖਾਨਦਾਨ ਪਿਛਲਿਆਂ ਨੂੰ ਵੀ।
ਕੱਢ ਲਈ, ਕੱਢ ਲਈ।
ਆਹੋ, ਕੱਢ ਲਈ ਇੱਥੇ।
ਖਾਨਦਾਨ ਨੂੰ ਕੀ ਪਤਾ ਲੱਗਣਾ, ਮੈਂ ਹੀ ਵੇਖ ਲੂੰਗੀ ਤੈਨੂੰ।
ਵੇਖ ਲਈ।
ਉਹੀ ਗੱਲ ਸਗੋਂ ਤਾਂ ਚੱਲ ਅਸੀਂ ਰੋਣੇ ਰੋਣ ਡਏ ਆਪਣੇ।
ਹੇਰਾ ਫੇਰੀਆਂ ਕੁੜੇ, ਹਾਏ ਨੀ ਮੈਨੂੰ। ਓਦਾਂ ਤੁਹਾਡੇ ਤੇ ਰੋਣੇ ਪਏ ਰਹਿਣੇ ਆ ਤੇਰੇ ਪੇਕਿਆਂ ਦੇ।
ਉੱਥੇ ਪਤਾ ਨੀ ਕੀ ਲੜਾਈ ਪਈ ਹੋਣੀ ਉੱਥੇ, ਕੀ ਨਹੀਂ ਪਈ ਹੋਣੀ, ਤੇ ਮੈਂ ਕਿਹਦੇ ਨਾਲ ਗੱਲ ਕਰਨੀ ਇੱਥੇ ਆ?
ਪੈਣੀ ਆ, ਮੈਂ ਤਾਂ ਨਹੀਂ ਪਵੇ ਤੁਹਾਡੇ ਕੇ ਦੱਬ ਭਰ ਕੇ ਪਵੇ ਤੇ ਲੱਗ ਪਤਾ ਜਾਵੇ ਤੈਨੂੰ ਵੀ ਕਿਸੇ ਦੇ ਘਰ ਕਿੱਦਾਂ ਪਾਈਦੀ ਤੇ ਕਿਸੇ ਨੂੰ ਕਿੱਦਾਂ ਮੰਜੇ ਤੇ ਪਾਈਦਾ। ਆਹੋ।
ਤੈਨੂੰ ਅਜੇ ਪਤਾ ਹੀ ਨਹੀਂ ਲੱਗਾ ਕਿੱਦਾਂ ਮੰਜੇ ਤੇ ਪਾਈਦਾ। ਫੇਰ ਪੈਣ ਦਾ ਇਰਾਦਾ ਲੱਗਦਾ। ਇਹਦਾ ਬਹਿ ਜੇ ਬੇੜਾ ਨਹੀਂ ਰਾਜੇ ਦਾ, ਨਖੱਤਾ ਉਦੋਂ ਦਾ ਘਰੋਂ ਨਿਕਲਿਆ। ਹਾਏ ਲਾਂਭੇ ਲਾਂਭੇ ਆ ਕੁਛ, ਮੈਨੂੰ ਤਾਂ ਲੱਗਦਾ ਜਿਹੜਾ ਪਿੰਡ ਕਪੱਤ ਪਿਆ ਉਹ ਵੀ ਇਹੋ ਹੀ ਔਂਤਰੇ ਨੇ ਪਵਾਇਆ ਹੋਣਾ ਉਹਨਾਂ ਦਾ। ਉੱਥੇ ਉਹਨਾਂ ਨੂੰ ਫਸਾਇਆ, ਇੱਥੇ ਮੈਨੂੰ ਫਸਾਤਾ ਵਾ, ਜੇ ਹੋਰ ਪਤਾ ਨਹੀਂ ਇਹਨੇ ਕੀ ਕਰਨਾ। ਮੈਂ ਤੈਨੂੰ ਘਲਾ ਦੇਣਾ ਸ਼ਾਮਾਂ ਨੂੰ ਵੀ ਜਾ ਭਰਾਵਾ ਆਪਣੇ ਪਿੰਡ।
ਹੱਦ ਹੋ ਗਈ ਇਹਦੇ ਵਾਲੀ, ਇਹਨੇ ਤਾਂ ਮੈਨੂੰ ਸ਼ਦੈਣ ਸਮਝਿਆ ਵਾ ਤੇ ਉਹੋ ਜੀ ਮਾਤਾ ਵਾ ਜਿਹੜੀ ਮੰਨ ਲੈਂਦੀ ਇਹਨਾਂ ਦੀਆਂ।
ਕੀ ਹੋ ਗਿਆ ਹੁਣ?
ਹੋਣਾ ਹਾਣਾ ਕੀ ਆ? ਆ ਭਲਾ ਹੋਵੇ ਮਨਜੀਤ ਦਾ ਜਿਹਨੇ ਮੈਨੂੰ ਸੱਚ ਦੱਸਤਾ। ਮੰਮੀ, ਤੈਨੂੰ ਮੈਂ ਕਿਹਾ ਸੀ ਨਾ ਵੀ ਇਹਨੇ ਮੈਨੂੰ ਚਾਹ ਪਿਆਈ ਹੈ ਜਾਣ ਲੱਗੀ ਨੂੰ ਵਿਆਹ, ਚਾਹ 'ਚ ਇਹਨੇ ਚਮਚਾ ਭਰ ਕੇ ਮਿੱਠੇ ਸੋਡੇ ਦਾ ਪਾਇਆ ਈ ਓ। ਉਹ ਤੇ ਭਲਾ ਹੋਵੇ ਤੇ ਭਤੀਏ ਦਾ, ਉਹ ਉੱਥੇ ਦੱਸ ਕੇ ਆਇਆ ਮਨਜੀਤ ਨੂੰ ਤੇ ਮਨਜੀਤ ਮੈਨੂੰ ਦੱਸ ਕੇ ਗਈ ਓ। ਜੇ ਮੈਨੂੰ ਉਦਾਂ ਕਹਿ ਦਿੰਦੀ ਵੀ ਤੂੰ ਦਵਿੰਦਰ ਨਾ ਵਿਆਹ ਜਾ, ਜੇ ਮੇਰੇ ਕੋਲ ਕਿਤੇ ਪਿਆਰ ਨਾਲ ਜਾਨ ਵੀ ਮੰਗ ਲੈਂਦੀ ਤੇ ਹਾਜ਼ਰ ਕਰਦੀ। ਵੇਖ ਲੈ ਲੱਛਣ ਕਿੱਦਾਂ ਦੇ ਕੀਤੇ, ਨਵਾਂ ਸੂਟ ਕਿਤੇ ਨਕੋਰ ਜਿਹੜਾ ਲਿਬੜਿਆ ਮੇਰਾ।
ਮੇਰੀ ਸੁਣਨੀ ਗੱਲ, ਆਪਸ ਵਿੱਚ ਤੁਸੀਂ ਬੇੜ ਪਾਉਣੀ ਆ ਆਪਣੇ ਘਰ 'ਚ?
ਹੈਂ, ਦਰਾਣੀ ਜਠਾਣੀ ਤੁਸੀਂ ਹੈਗੀਆਂ, ਕਿੰਨਾਂ ਦੇ ਮਗਰ ਲੱਗਦੀਆਂ ਫਿਰਦੀਆਂ ਈ ਤੁਸੀਂ?
ਕਰਤੂਤਾਂ ਕੀ ਕੀਤੀਆਂ ਜਠਾਣੀ ਨੇ? ਕਰਤੂਤਾਂ ਨਹੀਂ ਤੈਨੂੰ ਦਿਖਦੀਆਂ?
ਉਹਦੇ ਭਤੀਏ ਨੇ ਵੇਖਿਆ ਸੀ ਸੋਡਾ ਪਾਉਂਦਿਆਂ?
ਵੇਖਿਆ ਕਿਉਂ? ਅਗਲੀ ਨੇ ਆਉਂਦਿਆਂ ਦੱਸਿਆ ਉਹਨੂੰ ਵੀ ਆ ਮੱਛਰਦੀ ਫਿਰਦੀ ਸੀ ਤੇ ਉਹਨੇ ਜਾ ਕੇ ਉਧਰ ਦੱਸਿਆ। ਉਹ ਕਿਤੇ ਮਨਜੀਤ ਆਂਦੀ ਵੀ ਚਾਹ ਪੀ ਲਾ, ਆਂਦਾ ਨਾ ਨਾ, ਅੱਗੇ ਮੇਰੀ ਭੂਆ ਨੇ ਆਪਣੀ ਦਰਾਣੀ ਨੂੰ ਨਾ ਮਿੱਠਾ ਸੋਡਾ ਪਾ ਕੇ ਚਾਹ ਪਿਆਲੀ, ਤੁਹਾਡੇ ਘਰ ਤੇ ਚਾਹ ਪੀਣ ਦਾ ਵੀ ਕੋਈ ਉਹ ਨਹੀਂ, ਧਰਮ ਨਹੀਂ ਆ। ਹੈਂ ਤੂੰ?
ਵੇਖ ਭੈਣਾ, ਕਿੱਦਾਂ ਦੀਆਂ ਗੱਲਾਂ ਕਰਦੀ ਨੀ ਤੂੰ। ਨਹੀਂ, ਮੈਨੂੰ ਪਤਾ ਵਾ, ਲੋਕੀ ਤੁਹਾਡੇ ਘਰ ਦੇ ਵਿੱਚ ਲੜਾਈ ਪਾਉਂਦੀਆਂ ਵਾ। ਤੁਸੀਂ ਇੱਕੋ ਮਿੱਕੋ ਰਹੋ, ਕਿਸੇ ਦੇ ਮਗਰ ਨਾ ਲੱਗਿਆ ਕਰੋ।
ਮੰਮੀ, ਸਵੇਰੇ ਉੱਠੀ, ਨਹਾਤੀ, ਐਨ ਕੱਪੜੇ ਲੀੜਾ ਲੱਤਾ, ਮੇਕਅਪ ਕੀਤਾ, ਘਰੋਂ ਘੁੱਟ ਮੈਂ ਚਾਹ ਨਾ ਪੀਤੀ। ਇਹਦੇ ਵੱਲੋਂ ਡੱਫੀ, ਮੈਂ ਨਰਨੇ ਕਾਲਜੇ ਮੈਨੂੰ ਐਡੀ ਛੇਤੀ ਠੰਡ ਵੀ ਕੀ ਲੱਗ ਜਾਣੀ ਸੀ, ਇਹਦੇ ਕੋਲ ਮੈਂ ਚਾਹ ਪੀਤੀ ਨਹੀਂ। ਅਜੇ 5 ਦਾ 5 ਵੀ ਨਹੀਂ ਮਿੰਟ ਹੋਏ ਹੋਣੇ, 2 ਮਿੰਟ 3 ਗਈ ਨੂੰ ਉੱਥੇ ਹੋਏ, ਗੱਲਾਂ ਹੀ ਕੀਤੀਆਂ ਤੇ ਮੇਰਾ ਢਿੱਡ ਰਿੱਝਣ ਲੱਗ ਗਿਆ। ਇਹਦਾ ਬੇੜਾ ਬੈਠਾ ਈ, ਤੈਨੂੰ ਨਹੀਂ ਪਤਾ। ਇਹਨੂੰ ਇਹ ਚਾਹਿਆ ਵੀ ਇਹਦਾ ਸੂਟ ਤੇ ਬੜਾ ਸੋਹਣਾ ਲੱਗਣ ਡਿਆ ਵਾ ਤੇ ਕਿਉਂ ਨਾ ਮੈਂ ਇਹਨੂੰ ਘਰੇ ਬਾਲਾਂ। ਮੈਨੂੰ ਓਦਾਂ ਕਹਿ ਦਿੰਦੀ ਵੀ ਨਾ ਵਿਆਹ ਜਾ ਤੇ ਆਪ ਮਰਦੀ ਜਾਂਦੀ ਤੇ ਚਲੀ ਗਈ ਨਾ।
ਦਵਿੰਦਰ, ਗੁੱਸਾ ਨਾ ਕਰੀਂ, ਉਹਨੇ ਤੇਰੇ ਮੂੰਹ 'ਚ ਪਾਈ ਸੀ? ਉਹ ਡਈ ਪੀਣ ਤੇ ਦੋ ਤੂੰ ਆਪ ਫੜੀ ਮੇਰੇ ਹੁੰਦਿਆਂ। ਉਹਨੇ ਵੀ ਤੇ ਪੀਤੀ, ਉਹ ਕਿਹੜਾ ਡਿੱਗੀ?
ਸਕੀਮ ਤੇ ਬੜੀ ਪੀਤੀ, ਤੈਨੂੰ ਪਤਾ ਉਹਨੇ ਤੇ ਅਜੇ ਘੁੱਟ ਨਹੀਂ ਭਰਿਆ ਚਾਹ।
ਉਹਦੇ ਘੁੱਟ ਭਰਨ ਡਈ, ਉੱਥੇ ਦੋ ਤਿੰਨ ਭਰੇ ਉਹਨੇ।
ਜਾ ਗਾ ਮੰਮੀ, ਤੂੰ ਹਮੇਸ਼ਾ ਉਹਦੇ ਵੱਲ ਦੀ ਕਰ, ਮੇਰੀ ਤੇ ਬਣੀ ਨਾ ਤੂੰ ਤੇ ਨਾ ਤੂੰ ਸਾਰੀ ਉਮਰ ਬਣਨਾ ਵਾ, ਜਿੰਨਾ ਮਰਜ਼ੀ ਮੈਂ ਤੇਰਾ ਕਰ ਲਾਂ।
ਖਰਾਬ, ਤੈਨੂੰ ਲੱਗ ਗਿਆ ਵਾ ਟੱਟੀਆਂ ਨਾਲ ਸਦਮਾ।
ਵੇਖੀਂ ਕਿਤੇ ਸਦਮਾ ਲੱਗ ਗਿਆ ਮੈਨੂੰ, ਸਦਮਾ ਲੱਗੇ ਤੁਹਾਡੇ ਖਾਨਦਾਨ ਨੂੰ ਤੇ ਇਹਦੇ ਨੂੰ, ਜਿਹੜੀਆਂ ਕਰਤੂਤਾਂ। ਮੈਂ ਤੇ ਫੇਰ ਇੱਕੋ ਮਹਾਰਾਜ ਅਗਾੜੀ ਅਰਦਾਸ ਕੀਤੀ ਵੀ ਮਹਾਰਾਜ ਨੂੰ ਏਡੇ ਏਡੇ ਲੰਮੇ ਪੂਛ ਵਾਲੇ ਕੀੜੇ ਪੈਣ।
ਕੀ ਪਤਾ ਤੈਨੂੰ ਪੈਣੇ ਆ ਕਿ ਉਹਨੂੰ ਪੈਣੇ ਆ।
ਆਹੋ, ਤੂੰ ਉਹਦੇ ਪੱਖ ਲੈਨੀ ਆ।
ਜਾ ਜਾ ਰਮਾਨਾ।
ਜਾ, ਜਾ ਕੇ ਬਹਿ ਜਾ ਫੇਰ ਉਹਦੇ ਕੋਲ।
ਨੱਠੀ ਫਿਰਦੀ ਆ, ਤੈਨੂੰ ਕੁਛ ਨਹੀਂ ਹੋਇਆ।